ਖਾ ਕੌਣ ਗਏ? ਉਹ ਵੀ ਦਲਿਤ। ਉਹ ਤੇਰੀ, ਮੈਂ ਕਿਹਾ ਇਹ ਦੁੱਖ ਦੀ ਗੱਲ ਹੈ ਯਾਰ। ਬਾਈ ਜੀ, ਬਾਅਦ ਚ ਫੜਾ ਦਿਓ ਆਪ ਪੇਪਰ ਜਿਹੜਾ ਫੜਾਉਣਾ ਹੈ ਨਾ, ਬਾਅਦ ਚ ਫੜਾ ਦਿਓ ਨਾ, ਐਂ ਕਰੀ ਜਾਓਗੇ 40 ਮਿੰਟ। ਹੁਣੀ ਫੜਾਓ, ਚਲੋ ਆਰਾਮ ਨਾਲ ਬਹਿ ਕੇ ਹੁਣ ਸੁਣ ਲਾ। ਹਾਂ, ਐਂ ਕਰੀ ਜਾਣਾ ਗੱਲ ਹੈ ਕੋਈ। ਲੈ ਮੈਨੂੰ ਫੜਾ ਦੇ। ਫੋਨ ਨੰਬਰ ਨਹੀਂ ਹੈਗਾ ਇਹ ਤੇ। ਹਾਂ, ਉਹ ਲਿਖਣਾ, ਫਿਰ ਤੈਨੂੰ ਫੋਨ ਕਰਾਂਗੇ ਮੁੱਖ ਮੰਤਰੀ ਦਫ਼ਤਰ ਚੋਂ ਸ਼ਾਮ ਤੱਕ। ਕੋਈ ਨਹੀਂ, ਉਹ ਲੈ ਟੁੱਟ ਜਾਂਦੀ ਹੈ ਨਾ ਫਿਰ। ਅਲਸੇ ਇਹ ਵੀ ਕੀ ਕਰਨ ਵਿਚਾਰੇ, ਇਹਨੂੰ ਆਦਤਾਂ ਹੀ ਇਹ ਪਾਈਆਂ ਹੋਈਆਂ ਪਹਿਲਾਂ ਬਸ ਵੀ ਐਂ ਕਰੀ ਜਾਓ, ਮੁੜ ਕੇ ਇੱਧਰ ਦੀ ਉਹ ਨਿਕਲ ਜਾਂਦੇ ਸੀ। ਮੈਂ ਕਾਹਦੇ ਵਾਸਤੇ ਚੁਣਿਆ ਹੋਇਆ ਜੀ? ਤੁਹਾਡੀਆਂ ਸਮੱਸਿਆਵਾਂ ਸੁਣਨ ਵਾਸਤੇ ਚੁਣਿਆ ਹੋਇਆ, ਸਮੱਸਿਆਵਾਂ ਤੋਂ ਅੱਖਾਂ ਫੇਰਨ ਵਾਸਤੇ ਥੋੜ੍ਹੀ ਚੁਣਿਆ ਹੋਇਆ। ਨਾਲੇ ਕਬੂਤਰ ਦੇ ਅੱਖਾਂ ਮੀਚਣ ਨਾਲ ਤਾਂ ਬਿੱਲੀ ਭੱਜਦੀ ਨਹੀਂ, ਠੀਕ ਹੈ ਨਾ? ਫੋਨ ਕਰਾਂਗੇ, ਉਹ ਤੋਂ ਬਾਅਦ ਜਿਵੇਂ ਕਹੇਗਾ ਉਵੇਂ ਕਰ ਲਾਂਗੇ।